ਵੀਰ, ਸਿਆਣਾ ਬੰਦਾ ਫਿਰ ਵੀ ਸਿਆਣੀ ਗੱਲ ਕਰਦਾ ਵਾ। ਹੁਣ ਉਹ ਘਲਾ ਤੇ ਆਪਾਂ ਦਿੱਤੀਆਂ ਵਾ, ਤੇ ਜੇ ਉਹਨਾਂ ਨੇ ਉੱਥੇ ਜਾ ਕੇ ਮੂੰਹ ਖੋਲਤਾ ਤੇ ਫਿਰ ਦੱਸ ਕੀ ਕਰਾਂਗੇ ਆਪਾਂ?
ਓਏ ਮਨੀ, ਇਹੋ ਜਿਹੀ ਗੱਲ ਦਾ ਡਰ ਆਉਂਦਿਆ ਵਾ ਮੈਨੂੰ ਕਿ ਉਹਨਾਂ ਜ਼ਹਿਰ ਤੇ ਜਿਹੜੀ ਆਪਣੇ ਅੰਦਰ ਭਰੀ ਆ ਨਾ, ਉਹਦੇ ਕੱਢਣੀ ਕੱਢਣੀ ਆ, ਤੇ ਆਪਣੇ ਕੋਲ ਜੋ ਹੋਇਆ ਨਾ ਤੇ ਟਾਈਮ ਨਾਲ ਕਰ ਲਈਏ, ਇਹ ਨਾ ਹੋਵੇ ਕਿ ਮੁੜ ਕੇ ਮੌਕਾ ਹੱਥੋਂ ਨਿਕਲ ਜੇ ਤੇ ਅਸੀਂ ਹੱਥ ਮਲਦੇ ਰਹਿ ਜਾਈਏ।
ਤੇ
ਮੁੰਡਿਓ, ਹੁਣ ਪਛਤਾਉਣ ਦਾ ਕੀ ਫਾਇਦਾ? ਜੇ ਉਹ ਚਲੀ ਗਈਆਂ ਉੱਥੇ, ਉਹਨਾਂ ਨੇ ਉੱਥੇ ਜਾ ਕੇ ਕੀਤਾ ਕੀ ਕਰਨਾ ਤੇ ਕੀ ਨਹੀਂ।
ਮੰਮੀ, ਐਸੇ ਗੱਲ ਦਾ ਤੇ ਮੈਨੂੰ ਡਰ ਆਉਂਦਿਆ ਵਾ ਕਿ ਤੇਰੇ ਵਾਲੀ ਨੇ ਫੋਨ ਲਾਤਾ ਵਾ ਬਲਜੀਤ ਦੀ ਮਾਂ ਨੂੰ। ਇਹਦਾ ਤੇ ਚੱਲ ਕੋਈ ਨਾ ਕੋਈ ਮਸਲਾ ਹੱਲ ਹੋ ਜਾਣਾ, ਪਰ ਉਹਨੇ ਪਤਾ ਨਹੀਂ ਕੀ ਸੱਪ ਕੱਢ ਮਾਰਨਾ ਵਾ ਹੁਣ।
ਕੋਈ ਗੱਲ ਨਹੀਂ, ਉਹਦਾ ਡਰ ਨਹੀਂ ਪਿਆ, ਉਹਨੂੰ ਬਾਅਦ ਚ ਵੇਖ ਲਾਂਗੇ, ਪਹਿਲਾਂ ਇੱਧਰ ਦਾ ਕੰਮ ਸੰਭਾਲੋ ਤੁਸੀਂ।
ਮੈਂ ਆਪਾਂ ਗਲਤੀ ਕੀਤੀ, ਜਾਣ ਨਹੀਂ ਦੇਣਾ ਸੀ।
ਉਹ ਤੇ ਮੰਮੀ
ਮੈਂ ਜਿੱਦਾਂ ਅੰਦਰ ਧਮਕਾਇਆ ਸੀ ਨਾ ਮੜਿਆ, ਤੁਸੀਂ ਵੀ ਧਮਕਾਉਂਦੇ ਕਿਤੇ ਨਾ ਤੇ ਨਹੀਂ ਉਹਨਾਂ ਨੇ ਜਾਣਾ ਸੀ ਕਿਸੇ ਨੇ।
ਤੇ ਜੇ ਤੂੰ ਧਮਕਾਇਆ ਸੀ ਤਾਂ ਉਹ ਰਹਿ ਪਈ ਆ? ਉਹਨੇ ਇੱਕ ਵਾਰੀ ਵੀ ਕਿਹਾ ਵੀ ਮੈਂ ਨਹੀਂ ਜਾਂਦੀ? ਉਹ ਤਾਂ ਪਹਿਲਾਂ ਤਿਆਰ ਸੀ, ਮੋਹਰੇ ਹੀ ਤਿਆਰ ਹੋ, ਤੁਹਾਡੇ ਉਹ ਆਖੇ ਲੱਗਣ ਡੀਆਂ।
ਹੁਣ ਦੋਵਾਂ ਦੀ ਮੰਮੀ ਸਲਾਹ ਹੋ ਗਈ, ਹੁਣ ਦੱਸ ਭਲਾ ਜੇ ਉਹ ਉਹ- ਉਹ ਦੂਜੀ ਕਹਿੰਦੀ ਨਾ ਤੇ ਫਿਰ ਉਹਨੇ ਨਹੀਂ ਜਾਣਾ ਸੀ।
ਮਨੀ, ਤੁਸੀਂ ਜੋ ਮਰਜ਼ੀ ਕਰੋ, ਤੁਹਾਨੂੰ ਪੱਲੇ ਨਹੀਂ ਬੰਦੀਆਂ।
ਓਏ ਮੰਮੀ, ਪੱਲੇ ਪੁੱਲੇ ਦੀ ਗੱਲ ਨਹੀਂ ਗੀ, ਉਹਦੀ ਮਾਂ ਹੀ ਅਚਾਨਕ ਆ ਗਈ, ਸਾਨੂੰ ਕੋਈ ਸੁੱਝੀ ਔੜੀ ਨਹੀਂ। ਮੈਂ ਕਿਹਾ ਘਰੇ ਪੁਲਿਸ ਆ ਗਈ ਆ, ਮੈਂ ਤੇ ਡਰਦਾ ਭੱਜ ਗਿਆ। ਜੇ ਮੈਨੂੰ ਪਤਾ ਹੁੰਦਾ, ਤੁਸੀਂ ਵੀ ਮਗਰੋਂ ਕਿਤੇ ਫੋਨ ਲਾ ਕੇ ਨਹੀਂ ਦੱਸਿਆ। ਜੇ ਤੁਸੀਂ ਫੋਨ ਲਾ ਦੇ ਮੈਂ ਉਸੇ ਵੇਲੇ ਆ ਜਾਣਾ ਹੈ ਤੇ ਮੈਂ ਗੱਲ ਪਹੁੰਚਣੀ ਸੀ ਦੇਣੀ ਇੱਥੇ ਤੱਕ।
ਉਹ ਵੀਰ, ਸੰਭਾਲਣ ਦੀ ਬਥੇਰੀ ਗੱਲ ਕੋਸ਼ਿਸ਼ ਕੀਤੀ, ਹੁਣ ਸੰਭਲੀ ਨਹੀਂ ਤੇ ਦੱਸ ਕੀ ਕਰੀ ਹੁਣ। ਉਹ ਫਿਰ ਮੰਮੀ ਲਾਗੇ ਆਣ ਕੇ ਬਹਿ ਗਈ, ਉਹਦੇ ਨਾਲ ਵੀ ਗੱਲਾਂ ਕਰ, ਉਧਰ ਵੀ ਸੰਭਾਲ, ਉਹ ਤੇ ਸਿਰ ਤੇ ਬੈਠੀਆਂ ਮੰਮੀ ਨੂੰ ਪੁੱਛੇ ਤੋਂ ਕਿਤੇ ਉਹ ਤੇ ਦੋਵਾਂ ਤੇ ਬੈਠੀਆਂ ਜਵਾਬ ਜਵਾਬ ਤੱਕ ਪਈਆਂ ਸੀ।
ਨਾਲੇ ਤੈਨੂੰ ਪਤਾ ਉਹ ਲਾਗ ਆਮੋ ਸਾਹਮਣੀਆਂ ਕਾਕਾ ਬਹਿ ਗਈਆਂ, ਉਹ ਲਾਗੇ ਕਹੀ ਜਾਣਾ ਬਹੁਤਾ। ਮੈਂ ਵੀ ਬੋਲਦੀ, ਮੈਂ ਤੇ ਬਥੇਰਾ ਕਲਪੀ, ਤੇ ਜੇ ਮੈਂ ਬਹੁਤਾ ਕਹਿੰਦੀ ਤਾਂ ਉਹਨੇ ਕਹਿਣਾ ਮੇਰੇ ਸਾਹਮਣੇ ਏਦਾਂ ਕਰਨ ਦੇ, ਤੇ ਮਗਰੋਂ ਕੀ ਪਤਾ ਕੀ ਕਰਦੇ ਹੋਣਗੇ।
ਮੈਂ ਤੇ ਤਾਂ ਹਕਲਾ ਪਕੜਾ ਲੈ ਗਿਆ, ਮੈਂ ਕਿਹਾ ਮੰਮੀ ਬੜੀ ਸਲਾਈ ਪਈ, ਮੰਮੀ ਨੇ ਆਪਣੀ ਮਰਜ਼ੀ ਨਾਲ ਹਾਂ ਕੀਤੀ ਹੋਣੀ ਹੈ, ਤੇ ਮੈਂ ਤਾਂ ਕਹਿਤਾ ਕੋਈ ਨਹੀਂ, ਚੱਲ ਜਾਓ ਫਿਰ।
ਲੈ ਦੱਸ।
ਉਹ ਕਿੱਥੇ ਮੰਮੀ ਨੇ ਕਿੱਥੇ ਆ ਕਿਤੇ ਮੰਮੀ ਨੇ ਬਥੇਰੀਆਂ ਘੂਰੀਆਂ ਵੱਟੀਆਂ, ਉਹ ਮੰਨਣ ਕਿਸੇ ਦੀ ਤਾਂ ਹੀ ਆ। ਉਹ ਤੇ ਕਿਤੇ ਆਖੇ ਨਹੀਂ ਆ, ਸਿਰ ਹੀ ਮੱਥੇ ਨਹੀਂ ਮੰਨਦੀਆਂ ਕਿਸੇ ਨੂੰ। ਉਹ ਤੇ ਕਿਤੇ ਐ ਵਾਲ ਤੋਲਾ ਮਾਰਦੀਆਂ ਸੀ ਕਿਤੇ ਵੀ ਆਪ ਤੁਸੀਂ ਪਰੇ ਹਟ ਜਾਓ, ਅਸੀਂ ਜੋ ਕੁਝ ਕਰਨਾ ਅਸੀਂ ਕਰਨਾ, ਸਾਰਾ ਕੁਝ ਕਰਨਾ।
ਚੱਲ ਕੋਈ ਨਹੀਂ, ਅੱਜ ਦੀ ਰਾਤ ਲੰਘਾਓ ਤੇ ਕੱਲ ਨੂੰ ਫੋਨ ਲਾਵਾਂਗੇ, ਫੇਰ ਕਰਾਂਗੇ ਗੱਲ ਕੀ ਆਂਦੀਆਂ ਤੇ ਕੀ ਨਹੀਂ ਆਂਦੀਆਂ। ਜੇ ਤੇ ਅੱਜ ਦੀ ਰਾਤ ਸੁੱਖੀ ਸਾਂਦੀ ਲੰਘੀ ਨਾ, ਫੇਰ ਮਾਤਾ ਕੋਈ ਟੈਨਸ਼ਨ ਵਾਲੀ ਗੱਲ ਨਹੀਂ ਹੈ।
ਮੈਂ ਤੇ ਆਨੀ ਸੁੱਖੀ ਸਾਂਦੀ ਨੰਗੇ, ਕੋਈ ਇਹੋ ਜਿਹੀ ਗੱਲ ਨਾ। ਮੈਨੂੰ ਤਾਂ ਆਪ ਪਰੇਸ਼ਾਨੀ, ਜਰਾ ਕੁ ਕਿਤੇ ਖੜਕਾ ਹੁੰਦਾ ਤੇ ਮੇਰਾ ਤਾਂ ਦਿਲ ਦਾ ਤਰੋਹ ਨਿਕਲ ਜਾਂਦਾ ਵਾ। ਹੁਣ ਇਹ ਆ ਵੀ ਮਾਲਕ ਹੀ ਜੋ ਕਰੂਗਾ ਚੰਗਾ ਕਰੂਗਾ। ਤੇ ਤੁਸੀਂ ਏਦਾਂ ਕਰੋ, ਤੁਸੀਂ ਕਰੋ ਸਲਾਹ ਮਸ਼ਵਰਾ ਜੋ ਵੀ ਕਰਨਾ ਵਾ, ਤੇ ਮੈਂ ਪੁੱਤ ਰੋਟੀ ਟੁੱਕ ਵੱਲ ਹੋਵਾਂ, ਉਹ ਵੀ ਇਹੋ ਗੱਲ ਪਕਾਉਣੀ ਹੋਈ ਆਪ, ਉਹ ਤੇ ਚਲ ਗਈਆਂ ਛੱਡ ਕੇ।
ਆ ਚਲੋ ਕੋਈ ਨਹੀਂ, ਤੁਸੀਂ ਰੋਟੀ ਟੁੱਕ ਦਾ ਕਰ ਲਓ, ਅਸੀਂ ਲਾਉਂਦੇ ਆ ਸਕੀਮ ਕੋਈ ਨਾ ਕੋਈ ਹੁਣ।
ਆ ਲਾਓ ਲਾਓ ਕੋਈ ਸਕੀਮ ਲਾਓ ਦੋਵੇਂ ਭਰਾ ਰਲ ਕੇ।
ਕਿੱਦਾਂ ਕਰਨੀ ਮਨੀ ਸਿਆ, ਕੋਈ ਸੋਝਦੀ ਔੜਦੀ ਆ।
ਵੀਰ, ਮੈਨੂੰ ਤਾਂ ਕੋਈ ਸੁੱਝਣ ਔੜ ਨਹੀਂ ਦਈ ਆ, ਮੇਰੇ ਵਾਲੀ ਆ, ਇਹਨੂੰ ਮਾੜਾ ਮੋਟਾ ਸਮਝਾਉਣਾ ਮੈਂ ਥੋੜਾ ਬਹੁਤਾ ਤੇ ਫਿਰ ਵੀ ਉਹ ਚੱਲ ਦਿਮਾਗ 'ਚ ਬਹਿ ਜਾਂਦੀ ਸੀ ਕੋਈ ਨਾ ਕੋਈ ਗੱਲ ਆ। ਇੱਕ ਤੁਹਾਡੇ ਵਾਲੀ, ਉਹਦੇ ਤੇ ਦਿਮਾਗ 'ਚ ਹੀ ਕੱਖ ਨਹੀਂ ਪੈਂਦਾ।
ਹੁਣ ਮਾਮਾ ਮੇਰੇ ਲਈ ਕਹੀ ਜਾਂਦਾ, ਸਾਲੀ ਤੇ ਤੇਰੀ, ਪਹਿਲਾਂ ਤੂੰ ਮਿਲਦਾ ਵਰਤਦਾ ਉਹਨਾਂ ਨੂੰ, ਤੈਨੂੰ ਨਹੀਂ ਪਤਾ ਕਿੱਦਾਂ ਦੀ ਆ। ਉਦੋਂ ਜਾਣਾ ਵੀਰ ਗੱਲ ਹੀ ਕੋਈ ਨਹੀਂ।
ਨਾਲ ਦੀ ਤੇਰੀ ਵੀ ਆਖੀ ਜਾਂਦੀ ਭਾਜੀ ਉਹ ਚੰਗੀ ਬੜੀ, ਉਹ ਕੰਨ 'ਚ ਪਈ ਨਹੀਂ ਦੁਖਣੀ, ਉਹ ਕੰਨ 'ਚ ਪਈ ਦੁਖਦੀ ਨਹੀਂ, ਕੰਨ 'ਚ ਛੇ ਕੱਢੀ ਚਲੀ ਜਾਂਦੀ ਆ ਹੁਣ।
ਹੁਣ ਵੀਰ ਕਰੀਏ ਦੱਸ ਕੀ, ਮੈਨੂੰ ਤੇ ਨਹੀਂ ਸਮਝ ਆਉਂਦੀ। ਉਹ ਸਗੋਂ ਜਿੰਨਾ ਆਂਦੇ ਨਾ ਮੈਂ ਆਂਦਾ ਸੀ ਸਗੋਂ ਸਾਡੇ ਵਾਲੀ ਗੱਲ ਕਰੂਗੀ ਤਾਂ ਉਹ ਵਾਕਈ ਗੱਲ ਗੱਲ ਉਹਦੀ ਵਾਲੀ ਕਰਦੀ ਆ। ਜੋ ਉਹ ਕਹਿੰਦੀ ਗੁਰਮੀਤ ਗੱਲ ਉਹੀ ਕਰਨੀ ਉਹਨੇ, ਜੋ ਮਰਜ਼ੀ ਹੋ ਜੇ।
ਉਹ ਇਹਦੇ ਨੂੰ ਤਾਂ ਬਲਜੀਤ ਸੌ ਗੁਣਾ ਚੰਗੀ ਸੀ, ਕਿਤੇ ਘੂਰੀ ਵੱਟੀ ਦੀ ਸੀ ਨਾ ਡਰ ਜਾਂਦੀ ਸੀ, ਜਿੱਥੇ ਕਹੀਦਾ ਸੀ ਬਹਿ ਜਾ ਉੱਥੇ ਬਹਿ ਜਾਂਦੀ ਸੀ, ਜੇ ਕਹੀਦਾ ਨਾ ਦਿਨ ਨੂੰ ਰਾਤ ਕਹਿ ਤਾਂ ਰਾਤ ਕਹਿ ਦਿੰਦੀ ਸੀ। ਪਰ ਆਹ ਤਾਂ ਨਵਾਂ ਹੀ ਸਿਆਪਾ ਪੈ ਗਿਆ, ਇਹ ਵਾਰ ਨੂੰ ਤਲਵਾਰਾਂ ਮਾਰਦੀਆਂ ਵਾ। ਆ ਜਿਹੜਾ ਇਹਨਾਂ ਦਾ ਰੂਪ ਮੈਂ ਅੱਜ ਵੇਖਿਆ ਨਾ, ਮੈਨੂੰ ਪਤਾ ਤੇ ਚਾਹੇ ਮੇਰੇ ਰੱਬ ਨੂੰ ਪਤਾ ਵਾ, ਜਿੱਡੀਆਂ ਇਹ ਡਾਢੀਆਂ ਦੋਵੇਂ ਭੈਣਾਂ।
ਗੱਲ ਵਾਕਈ ਗੱਲ ਸਹੀ ਆ। ਭਾਬੀ ਵਿਚਾਰੇ ਨੂੰ ਦਬਕਾ ਮਾਰੀਦਾ ਸੀ ਨਾ ਤੇ ਉਹ ਉਸੇ ਵੇਲੇ ਹੀ ਬਹਿ ਜਾਂਦੀ ਉੱਥੇ। ਉਹ ਵਿਚਾਰੀ ਆਪਣੇ ਅੱਖ ਦੀ ਘੂਰ ਤੋਂ ਡਰਦੀ ਮਾਰੀ ਨੇ ਉਹਨੇ ਪੁਲਿਸ ਵਾਲਿਆਂ ਸਾਹਮਣੇ ਬਿਆਨ ਨਹੀਂ ਦਿੱਤਾ।
ਉਹ ਤੇ ਗੱਲ ਵਾ ਯਾਰ, ਮੈਨੂੰ ਤਾਂ ਕੋਈ ਸਮਝ ਨਹੀਂ ਆਉਂਦੀ ਕੀ ਕਰੀਏ ਤੇ ਕੀ ਨਾ ਕਰੀਏ। ਮੈਂ ਤਾਂ ਨਾ ਮਹਾਰਾਜ ਰਾਤ ਸੁੱਖੀ ਸਾਂਦੀ ਲੰਘ ਜੇ, ਫੇਰ ਸਵੇਰੇ ਵੇਖਾਂਗੇ ਕੀ ਕਰਨਾ ਵਾ।
ਫਿਰ ਸਵੇਰੇ ਵੇਖਾਂ ਕੀ ਬਣਦਾ, ਉਹ ਨਾ ਹੋਵੇ ਕਿਤੇ ਆਪਣੇ ਪੁੜੇ ਸੇਕਦੇ ਹੋਣ ਕਿਤੇ ਸਵੇਰ ਤੱਕ।
ਦੀਦੀ ਕਿੱਦਾਂ ਹੋ ਗਏ ਫਿਰ ਤਿਆਰ ਤੁਸੀਂ?
ਬਸ ਮੈਂ ਬਿਲਕੁਲ ਰੈਡੀ ਆ।
ਜਲਦੀ ਕਰੋ ਫਿਰ ਚਲੀਏ, ਟਾਈਮ ਹੋਣ ਡਿਆ।
ਚੱਲ ਚੱਲ, ਮੈਂ ਤੇ ਆਖਣ ਡਈ ਆ ਮ-
ਨੀ ਕੁੜੀਓ, ਤੁਸੀਂ ਕਿੱਧਰ ਤਿਆਰ ਹੋਣ ਡਈਆਂ ਜੇ? ਮਹਾ ਮਹਾ ਤੁਸੀਂ ਕਿਤੇ ਆਪਣੇ ਸਹੁਰਿਆਂ ਤੋਂ ਆਈਆਂ ਹੋ, ਕਿਤੇ ਰਮਾਨ ਕਰੋ ਕਰੋ ਘੜੀ, ਕਿਤੇ ਬਵੋ ਖਲੋਵੋ, ਮੈਂ ਤੁਹਾਡੇ ਵਾਸਤੇ ਚਾਹ ਲਿਆਉਣੀ ਆ।
ਮੰਮੀ ਚਾਹ ਨਹੀਂ ਪੀਣੀ, ਪੀਤੀ ਆ, ਕੋਈ ਨਹੀਂ, ਅਸੀਂ ਬਸ ਥੋੜੇ ਚਿਰ ਚ ਗਈਆਂ ਤੇ ਆਈਆਂ।
ਤੇ ਮੈਨੂੰ ਦੱਸੋ ਵੀ ਜਾਣਾ ਕਿੱਥੇ ਆ ਤੁਸੀਂ?
ਮੰਮੀ ਕਿਤੇ ਨਾ ਕਿਤੇ ਚੱਲੇ ਹੀ ਹੋਵਾਂਗੇ, ਤੁਹਾਨੂੰ ਸਾਡੇ ਤੇ ਵਿਸ਼ਵਾਸ ਹੈ ਨਹੀਂ? ਕਿੱਥੇ ਚੱਲ ਚੱਲੀਆਂ ਅਸੀਂ?
ਹਾਂ,
ਆਏ ਨਾ ਮੰਮੀ ਆਪਾਂ ਹੁਣੀ, ਕੋਈ ਗੱਲ ਨਹੀਂ ਆ।
ਉਹ ਨਹੀਂ ਪੁੱਤ, ਉਹ ਨਹੀਂ ਗੱਲ, ਵਿਸ਼ਵਾਸ ਤੇ ਮੈਨੂੰ ਤੁਹਾਡੇ ਤੇ ਹੈਗਾ ਆ, ਪਰ ਮੈਨੂੰ ਦੱਸੋ ਤੇ ਸਹੀ ਵੀ ਤੁਸੀਂ ਚੱਲੀਆਂ ਕਿੱਥੇ ਹੋ?
ਮੰਮੀ ਜਿੱਥੇ ਵੀ ਚੱਲੇ ਨਾ ਆਣ ਕੇ ਹੀ ਦੱਸਾਂਗੇ ਕਿੱਥੇ ਚੱਲੇ।
ਕੋਈ ਨਹੀਂ ਮੰਮੀ, ਦੱਸ ਦਾਂਗੇ ਅਸੀਂ ਤੁਹਾਨੂੰ ਆ ਕੇ, ਹੁਣ ਸਾਨੂੰ ਜਾ ਲੈਣ ਦਿਓ।
ਪੁੱਤ, ਫਿਰ ਵੀ ਤੁਹਾਡਾ ਫਰਜ਼ ਵਾ ਆਪਣੀ ਮਾਂ ਨੂੰ ਦੱਸਣ ਦਾ। ਤੁਸੀਂ ਜਾਓ, ਤੁਹਾਨੂੰ ਵੇਲਾ ਕੁਵੇਲਾ ਹੋ ਜੇ, ਮੈਂ ਉਹਨਾਂ ਟੈਨਸ਼ਨ ਲੈਂਦੀ ਰਹੂੰਗੀ।
ਹਾਂ ਹੈ ਮੰਮੀ, ਤੁਹਾਨੂੰ ਅਜੇ ਤੱਕ ਆਪਣੀਆਂ ਧੀਆਂ ਤੇ ਵਿਸ਼ਵਾਸ ਹੀ ਨਹੀਂ ਹੈਗਾ। ਕਿਤੇ ਚੱਲੇ ਹੀ ਹੋਵਾਂਗੇ ਨਾ, ਐਡੀ ਟੈਨਸ਼ਨ ਲੈਣ ਦੀ ਲੋੜ ਨਹੀਂ। ਨਾਲੇ ਆਪਾਂ ਆਪਣੇ ਘਰ ਬਾਹਰ ਵਾਲੀਆਂ ਹੋਈਆਂ, ਐਦਾਂ ਕਿੱਥੇ ਆਪਾਂ ਚੱਲ ਚੱਲੇ ਆ? ਬਸ ਦੋ ਘੰਟਾ ਤਿੰਨਾਂ ਚ ਆਪਾਂ ਆਏ ਖੜੇ।
ਨਾਲੇ ਤੇ ਹੋਰ ਕੀ ਮੰਮੀ, ਦੋ ਤਿੰਨ ਘੰਟਿਆਂ 'ਚ ਅਸੀਂ ਮੁੜ ਵੀ ਆਉਣਾ।
ਇਹ ਕਿੱਦਾਂ ਦਾ ਕੰਮ ਹੋਇਆ ਜਿਹੜਾ ਤੁਸੀਂ ਆਪਣੀ ਮੰਮੀ ਨੂੰ ਵੀ ਲੁਕਾ ਰੱਖਣ ਡਈਆਂ ਜੇ?
ਹਾਂ ਹੈ ਮੰਮੀ, ਅੱਜ ਇੰਨੇ ਸਵਾਲ ਮੰਮੀ ਕਰਨ ਡੇ ਆ ਨਾ ਕਿ ਗੱਲ ਹੀ
ਲੈ
ਮੰਮੀ ਨੂੰ ਇਦਾਂ ਆ ਨਾ ਵੀ ਇੰਨੇ ਚਿਰਾਂ ਬਾਅਦ ਆਈਆਂ ਤੇ ਹੁਣ ਪਤਾ ਨਹੀਂ ਕਿੱਥੇ
ਛੱਡ ਦੇ।
ਪੁੱਤ, ਉਹ ਤੇ ਮੈਂ ਆਖਣ ਡਈ ਆ ਵੀ ਇੰਨੇ ਚਿਰਾਂ ਪਿੱਛੋਂ ਤੁਸੀਂ ਆਈਆਂ ਜੇ, ਕਿਤੇ ਤੁਸੀਂ ਮੇਰੇ ਲਾਗੇ ਬਵੋ ਖਲੋਵੋ, ਕਿਤੇ ਗੱਲਾਂ ਬਾਤਾਂ ਮਾਰੋ।
ਚੱਲੀਆਂ। ਕੋਈ ਨਹੀਂ ਮੰਮੀ, ਗੱਲਾਂ ਗੁੱਲਾਂ ਆ ਕੇ ਕਰਾਂਗੇ, ਹੁਣ ਸਾਨੂੰ ਜਾ ਲੈਣ ਦਿਓ।
ਸਾਡਾ ਵੀ ਮੰਮੀ ਥੋੜਾ ਜਿਹਾ ਨਾ ਘੁੰਮਣ ਦਾ ਦਿਲ ਕਰਨ ਡਿਆ ਸੀ, ਤਾਂ ਹੀ ਥੋੜਾ ਬਾਹਰ ਨਿਕਲਣ ਲੱਗੇ ਆਪਾਂ, ਐਂ ਗਏ ਤੇ ਐਂ ਹੀ ਆਏ।
ਹਾਂ ਹੁਣੀ ਆਏ ਨਾ ਅਸੀਂ ਬਸ।
ਚਲੋ ਠੀਕ ਆ ਫਿਰ, ਜਾਓ ਟਾਈਮ ਨਾਲ।
ਹਾਂਜੀ ਚਲਾ ਅਮਨ ਹੁਣ ਜਲਦੀ।
ਚਲੋ।
ਪਤਾ ਨਹੀਂ ਇਹਨਾਂ ਕੁੜੀਆਂ ਨੂੰ ਕਿਹੜੀ ਨਚੋਈ ਮਿੱਟੀ ਲੱਗੀ ਆ ਵੀ ਦੱਸ ਜੇ ਤੁਸੀਂ ਸਹੁਰਿਆਂ ਤੋਂ ਆਈਆਂ ਹੋ, ਕਿਤੇ ਮੇਰੇ ਲਾਗੇ ਬਵੋ ਖਲੋਵੋ, ਕੋਈ ਗੱਲਬਾਤ ਕਰੋ, ਕੋਈ ਰੋਟੀ ਟੁੱਕ ਖਾਓ। ਪਤਾ ਨਹੀਂ ਕਿਹੜੀ ਦੁਨੀਆ 'ਚ ਤੁਰੀਆਂ ਫਿਰਦੀਆਂ।
ਦੀਦੀ ਤੁਰੀਆਂ ਤੇ ਆਪਾਂ ਹੈਗੀਆਂ, ਘਰ ਦਾ ਪਤਾ ਤੁਹਾਨੂੰ?
ਘਰ ਦਾ ਪਤਾ ਵਾ, ਜੇ ਨਾ ਵੀ ਪਤਾ ਹੋਏ ਨਾ ਤੇ ਘਰ ਲੱਭ ਜਾਂਦੇ ਹੁੰਦੇ ਆ। ਤੂੰ ਤੇ ਅਮਨ ਢੇਰੀ ਢਾਹ ਕੇ ਬਹਿ ਜਾਂਦੀ ਆ।
ਪਤਾ ਨਹੀਂ ਦੀਦੀ, ਮੈਨੂੰ ਤੇ ਡਰ ਹੀ ਲੱਗੀ ਜਾਂਦੇ ਆ।
ਤੈਨੂੰ ਡਰ ਕੁਛ ਜ਼ਿਆਦਾ ਹੀ ਨਹੀਂ ਹੁਣ ਲੱਗਣ ਡਿਆ। ਜਿਹੜਾ ਸਟੈਪ ਚੁੱਕਿਆ ਵਾ ਨਾ, ਇਹਨੂੰ ਹੁਣ ਮੈਦਾਨ ਆਪਾਂ ਫਤਿਹ ਕਰਨਾ ਵਾ।
ਗੱਲਾਂ ਮਾਰਦੀ ਬਹੁਤੀਆਂ। ਮੰਮੀ ਨੂੰ ਵੀ ਨਹੀਂ ਦੱਸਿਆ, ਅੱਜ ਪਹਿਲੇ ਦਿਨ ਝੂਠ ਬੋਲਿਆ।
ਤੇ ਹੋਰ ਕੀ ਆ।
ਪਤਾ ਨਹੀਂ ਮੰਮੀ ਨੂੰ ਕਿੰਨਾ ਦੁੱਖ ਲੱਗਾ ਹੋਣਾ।
ਤੇ ਉਹੀ ਤਾਂ ਗੱਲ ਆ, ਇੰਨੇ ਚਿਰਾਂ ਬਾਅਦ ਅਸੀਂ ਇੱਥੇ ਆਏ ਆ ਮੰਮੀ ਹੁਣਾਂ ਕੋਲ ਤੇ ਮੰਮੀ ਨੂੰ ਹੁਣ ਕਿੱਦਾਂ ਦਾ ਲੱਗਾ ਹੋਊ।
ਸੱਚੀ ਅਮਨ, ਜਦੋਂ ਘਰੋਂ ਨਿਕਲੇ ਮੈਨੂੰ ਬੜਾ ਹੋਰ ਤਰ੍ਹਾਂ ਹੋਇਆ, ਨਾ ਤੇ ਮੰਮੀ ਨੇ ਰੋਟੀ ਖਾਧੀ ਤੇ ਨਾ ਆਪਾਂ ਹੀ ਰੋਟੀ ਖਾਧੀ।
ਆਪਾਂ ਤੇ ਦੱਸ ਕੇ ਵੀ ਨਹੀਂ ਆਏ।
ਪਤਾ ਨਹੀਂ ਮੰਗਰੋਂ ਮੰਮੀ ਕੀ ਦਿਲ 'ਚ ਸੋਚੂਗੀ।
ਚੱਲ ਕੋਈ ਨਹੀਂ ਦੀਦੀ, ਆਪੇ ਆ ਕੇ ਦੱਸਾਂਗੇ ਮੰਮੀ ਨੂੰ, ਸਮਝਾ ਲਾਂਗੇ ਆਪੇ।
ਕੋਈ ਨਾ, ਉਹ ਵੇਖੀ ਜਾਊ ਹੁਣ। ਪਰ ਮੇਰੀ ਗੱਲ ਸੁਣ, ਪਰ ਨਹੀਂ, ਏਦਾਂ ਦੀ ਕੋਈ ਗੱਲ ਨਹੀਂ ਹੁੰਦੀ। ਮੇਰੇ ਮਨ 'ਚ ਆਉਣ ਡਈ ਸੀ ਵੀ ਗਾੜੀਆਂ ਚੱਜ ਨਾਲ ਬੋਲੂੰਗੀ ਤੇ ਸਹੀ ਆਪਣੇ ਨਾਲ।
ਕੀ ਹੋਇਆ? ਪਤਾ ਨਹੀਂ ਦੀਦੀ, ਇਹ ਤੇ ਹੁਣ ਜਾ ਕੇ ਹੀ ਪਤਾ ਲੱਗੂ। ਬਾਕੀ ਦੇਖੋ ਹੁਣ ਚੱਲੇ ਤੇ ਆਪਾਂ ਹੈਗੇ ਆ।
ਆਹੋ,
ਤਾਂ ਹੀ ਤਾਂ ਮੈਨੂੰ ਡਰ ਲੱਗਣ ਦਿਆ ਆ, ਉਹੀ ਨਾ ਗੱਲ ਹੋਵੇ ਕਿਤੇ।
ਕੋਈ ਗੱਲ ਨਹੀਂ, ਜਦੋਂ ਕੋਈ ਚੰਗਾ ਕੰਮ ਕਰਨਾ ਹੋਵੇ ਨਾ ਨੇਕ, ਤੇ ਜੇ ਕੋਈ ਗਾੜੀਆਂ ਦੋ ਚਾਰ ਸੁਣਾ ਵੀ ਦੇ ਤੇ ਉਹਦਾ ਅਸਰ ਨਹੀਂ ਕਰੀਦਾ। ਕੋਈ ਨਹੀਂ, ਨਾ ਬੋਲਣਗੇ, ਆਪੇ ਜਦੋਂ ਗੱਲ ਕਰਾਂਗੇ ਤੇ ਬੋਲ ਹੀ ਪੈਣਗੇ। ਮਾਸੀ ਜੀ, ਮਾਸੀ ਸਤਿ ਸ਼੍ਰੀ ਅਕਾਲ।
ਹਾਏ ਹੈ ਨੀ, ਤੁਸੀਂ ਕਿੱਦਾਂ ਮੇਰਾ ਬੂਆ ਕਿੱਦਾਂ ਲੰਘ ਆਈਆਂ ਜੋ?
ਸਤਿ ਸ਼੍ਰੀ ਅਕਾਲ ਮਾਸੀ ਜੀ।
ਤੁਹਾਨੂੰ ਕਿੰਨੇ ਆਖਿਆ ਮੇਰਾ ਦਰਵਾਜ਼ਾ ਲੰਘਣ ਨੂੰ?
ਮਾਸੀ ਜੀ, ਆਪਾਂ ਤੁਹਾਡੇ ਨਾਲ ਕੋਈ ਗੱਲ ਹੀ ਕਰਨ ਆਏ ਆ।
ਤੀਰ ਹੋ ਜਾ ਇੱਥੋਂ, ਜਿਹੜੇ ਬੂਹੇ ਲੰਘੀ ਨਾ ਉਸੇ ਬੂਹੇ ਭੱਜ ਜਾ ਇੱਥੋਂ। ਇਹ ਮੇਰਾ ਦਰਵਾਜ਼ਾ ਨਹੀਂ ਲੰਘਣਾ ਤੂੰ।
ਮਾਸੀ ਮੇਰੀ ਗੱਲ ਤੇ ਸੁਣੋ, ਤੁਸੀਂ ਇੰਨੇ ਤੱਤੇ ਕਿਉਂ ਹੋ?
ਹਾਂ, ਮੈਂ ਤੱਤੀ ਨਾ ਹੋਵਾਂ ਤਾਂ ਮੈਂ ਠੰਡੀ ਕਿੱਦਾਂ ਹੋਵਾਂ? ਤੁਸੀਂ ਮੇਰਾ ਭਲਾ ਕੀਤਾ, ਮੇਰੀ ਧੀ ਮਾਰ ਕੇ ਸੁੱਟ ਦਿੱਤੀ, ਅਜੇ ਵੀ ਤੁਹਾਨੂੰ ਸ਼ਰਮ ਨਾ ਆਈ? ਮੈਂ ਆ ਕੇ ਫੇਰ ਮੇਰੇ ਘਰ ਆ ਕੇ ਖਲੋ ਗਈ ਆ।
ਮਾਸੀ ਜੀ।
ਚੱਲ ਨੀ ਰਮਾਨ ਬਾ, ਮਾਸੀ ਜੀ ਦੀ ਬੇਬੇ ਨਾ ਆਵੇ ਤੇ।
ਮਾਸੀ ਜੀ, ਤੁਹਾਡੀ ਧੀ ਨੂੰ ਇਨਸਾਫ ਦਿਵਾਉਣ ਵਾਸਤੇ ਤੇ ਆਪਾਂ ਆਏ ਆ।
ਨਹੀਂ, ਇੰਨੇ ਚਿਰ ਦੀ ਤੂੰ ਕਿੱਥੇ ਗਈ ਆ? ਉਦੋਂ ਤੇ ਉਹਨਾਂ ਦੀਆਂ ਸਾਦੀਆਂ ਦਿੰਦੀ ਹਾਂ, ਹੁਣ ਆ ਕੇ ਤੂੰ ਮਾਸੀ ਦੀਆਂ ਸਾਦੀਆਂ ਲੱਗੀ ਦੇਣ।
ਬਸ ਮਾਸੀ ਜੀ,
ਤੀਰ ਹੋ ਜਾ ਇੱਥੋਂ, ਮੈਂ ਜਿੱਧਰੋਂ ਆਈ ਉਧਰ ਚੱਲ ਜਾ।
ਮਾਸੀ ਜੀ, ਸਾਡੀ ਗੱਲ ਤੇ ਸੁਣ ਲਓ ਇੱਕ ਵਾਰ।
ਤੁਸੀਂ ਇਹੋ ਹੀ ਸਮਝ ਲਓ।
ਕੀ ਸੁਣਾ ਤੁਹਾਡੀ ਮੈਂ ਗੱਲ? ਕੋਈ ਬਾਕੀ ਰਹਿ ਗਿਆ ਵਾ? ਅੱਗੇ ਤੇ ਮੇਰੀ ਧੀ ਖਾ ਲਈ, ਹੁਣ ਮੈਨੂੰ ਖਾਣਾ ਜੋ, ਮੇਰੇ ਪਿੱਛੇ ਆ ਗਈਆਂ ਜੋ।
ਨਹੀਂ ਨਹੀਂ ਮਾਸੀ, ਬਸ ਇਹੋ ਹੀ ਸਮਝ ਲਓ ਤੁਸੀਂ ਵੀ ਆਪਾਂ ਆਪਣੀ ਗਲਤੀ ਦਾ ਪਛਤਾਪ ਹੀ ਕਰਨ ਆਏ ਆ। ਹੁਣ ਹੀ ਅਕਲ ਆਈ ਸਮਝ ਲਓ ਤੁਸੀਂ।
ਨਹੀਂ, ਚਲੋ ਚਲੋ ਬਾਹਰ ਨਿਕਲੋ, ਚਲੋ ਇੱਥੋਂ ਮੇਰੇ ਦਰਵਾਜ਼ੇ ਤੋਂ ਨਿਕਲੋ ਬਾਹਰ। ਘਰ ਕਿੱਦਾਂ ਤੁਸੀਂ ਮੇਰੇ ਪੈਰ ਪਾ ਲਿਆ ਨੀ?
ਮਾਸੀ ਜੀ, ਸਾਡੀ ਗੱਲ ਤੇ ਸੁਣ ਲਓ ਇੱਕ ਵਾਰ।
ਮਨਾ, ਜਿਹੜਾ ਫੈਸਲਾ ਤੂੰ ਅੱਜ ਲਿਆ ਨਾ, ਇਹ ਤੈਨੂੰ ਬਹੁਤ ਚਿਰ ਪਹਿਲਾਂ ਲੈ ਲੈਣਾ ਚਾਹੀਦਾ ਸੀ। ਮਾਂ ਕੋ ਜਾਣ ਦਾ, ਮਾਂ ਦਾ ਤੇ ਨਾਂ ਹੀ ਲੈ ਲਈਏ ਤੇ ਅੱਧੇ ਦੁੱਖ ਕੱਟੇ ਜਾਂਦੇ ਆ। ਜਿੱਥੇ ਮਾਂ ਨੇ ਖਲੋ ਜਾਣਾ ਨਾ, ਉੱਥੇ ਭੈਣ ਭਰਾ ਨਹੀਂ ਖਲੋਂਦੇ। ਚੱਲ ਪਰ ਮੇਰੀ ਕਿਸਮਤ 'ਚ ਏਦਾਂ ਹੀ ਹੋਊਗਾ। ਇੰਨਾ ਸ਼ੁਕਰ ਕਰ ਬਲਜੀਤ, ਤੂੰ ਬਚ ਗਈ ਆ, ਨਹੀਂ ਤੇ ਜਿਹੜੇ ਹਿਸਾਬ ਨਾਲ ਇੰਤਜ਼ਾਮ ਕੀਤਾ ਸੀ ਨਾ, ਤੈਨੂੰ ਉਹਨਾਂ ਨੇ ਮਾਰ ਕੇ ਹੀ ਸੁੱਟਣਾ ਸੀ। ਇੰਨਾ ਸ਼ੁਕਰ ਜਿਹੜਾ ਬੇਹੋਸ਼ ਕਰਕੇ ਸੁੱਟਿਆ, ਜਿਹੜੀ ਮੈਂ ਬਚ ਗਈ, ਆਪਣੀ ਮਾਂ ਕੋਲ ਚੱਲ ਚੱਲੀ ਆ। ਹਰ ਦੁੱਖ ਸੁੱਖ ਦੀ ਭਿਆਲੀ ਹੁੰਦੀ ਆ ਮਾਂ।
ਭਾਵੇਂ ਬਜੋਰ ਹੋ ਕੇ ਜਾਂਦੀ, ਜਾਣਾ ਜ਼ਰੂਰ ਚਾਹੀਦਾ ਸੀ। ਜਿਹੜਾ ਇੰਨੇ ਵੀ ਧੱਕੇ ਤੁਹਾਡੇ ਝਾਕੇ ਆ ਨਾ, ਇੰਨੇ ਵੀ ਨਹੀਂ ਝਾਕਣੇ ਪੈਣੇ ਮੈਨੂੰ। ਪਰ ਇੰਨੇ ਧੱਕੇ ਤੁਹਾਡੇ ਮੇਰੇ ਕਰਮਾਂ 'ਚ ਲਿਖੇ ਸੀ ਤੇ ਤਾਂ ਹੀ ਮੈਨੂੰ ਮਿਲੇ ਆ। ਇੰਨਾ ਸ਼ੁਕਰ ਉੱਥੇ ਉਹ ਕੁੜੀ ਆ ਗਈ ਤੇ ਮੈਨੂੰ ਬਚਾ ਲਿਆ, ਨਹੀਂ ਤੇ ਮੈਨੂੰ ਬੋਰੀ 'ਚ ਪਾ ਕੇ ਅੰਤਰਾ ਸਾਹ ਹੀ ਗੁੰਮ ਹੋ ਹੋ ਕੇ ਮੈਂ ਮਰ ਜਾਣਾ ਸੀ। ਕੋਈ ਨਾ ਕੋਈ ਤੇ ਰੱਬ ਭੇਜ ਹੀ ਦਿੰਦਾ ਵਾ ਫਰਿਸ਼ਤਾ।
ਤੁਹਾਡੀ ਮੈਂ ਗੱਲ ਕਾਹਦੀ ਸੁਣਾ, ਕੀ ਸੁਣਾਉਣਾ ਮੈਨੂੰ ਹੋਰ ਤੁਸੀਂ? ਚਿੱਟਾ ਝਾਟਾ ਮੇਰਾ ਹੋ ਗਿਆ ਤੁਹਾਡੇ ਮਗਰ। ਮੈਂ ਕੋਟਾ ਕਚਹਿਰੀਆਂ 'ਚ ਫੇਰ ਉਲਾ ਮੈਂ ਜਾ ਕੇ। ਤੁਸੀਂ ਕਿੱਧਰ ਦੀਆਂ ਪ੍ਰਧਾਨ ਜੋ ਆ ਕੇ ਮੈਨੂੰ ਆਖਣੀਆਂ ਮੈਂ ਤੁਹਾਡੀ ਗਵਾਹੀ ਦਊਂ ਕੱਲ ਨੂੰ, ਤੁਹਾਡੇ ਤੁਹਾਡਾ ਸਬੂਤ ਕੀ ਹੈ ਮੈਨੂੰ?
ਮਾਸੀ, ਸਾਡੇ ਤੇ ਵਿਸ਼ਵਾਸ ਕਰ ਮਾਸੀ, ਇਹ ਤੋਂ ਵੱਧ ਸਬੂਤ ਹੋਰ ਕੀ ਹੋ
ਸਾਨੂੰ ਮਾਫ ਕਰ ਦਿਓ ਮਾਸੀ ਜੀ।
ਨਹੀਂ ਨਹੀਂ, ਮੈਂ ਨਹੀਂ ਮਾਫ ਕਰ ਸਕਦੀ।
ਸਕਦਾ? ਮਾ-
ਇੱਕ ਵਾਰੀ ਸਾਡੀ ਗੱਲ ਤੇ ਸੁਣ ਲਓ
ਮੇਰੀ ਧੀ
ਮਾਸੀ, ਮਾਸੀ, ਸਾਡੇ ਕੀਤੇ ਗੁਨਾਹ ਦਾ ਪਛਤਾਵਾ, ਜੇ ਸਾਡਾ ਸਾਥ ਦੇਵੇਂਗੀ ਨਾ ਤੇ ਮਾਸੀ ਅਸੀਂ ਵੀ ਆਪਣੀ ਗਲਤੀ ਦੀ ਮਾਫੀ ਰੱਬ ਕੋਲੋਂ ਮੰਗ ਸਕਦੇ।
ਮਾਸੀ ਜੀ।
ਨਹੀਂ, ਮੇਰੀ ਧੀ ਜਵਾਨ ਤੁਸੀਂ ਖਾ ਲਈ, ਕਿੱਡੀ ਸੋਹਣੀ ਮੇਰੀ ਧੀ, ਤੇ ਤੁਹਾਡਾ ਹੀ ਬੇੜਾ ਗਰਕ ਹੋਇਆ
ਜੇ ਮਾਸੀ ਇੱਕ
ਇੱਕ ਵਾਰ ਸਾਡੀ ਗੱਲ ਤੇ ਸੁਣ ਲਓ ਮਾਸੀ ਜੀ।
ਹੁਣ।
ਇੱਕ ਵਾਰੀ ਸਾਡੀ ਗੱਲ ਤੇ ਮਾਸੀ ਵਿਸ਼ਵਾਸ ਕਰਕੇ ਵੇਖ, ਸੱਚੀ ਗੱਲ।
ਨਹੀਂ, ਮੇਰੇ ਪੈਰੀ ਨਾ ਪੈ, ਜਾ ਕੇ ਗੁਰਦੁਆਰਿਆਂ 'ਚ ਮੱਥਾ ਟੇਕੋ, ਤੁਹਾਡਾ ਭਲਾ ਹੋ ਜੇ।
ਤੁਸੀਂ
ਮੈਂ ਮੈਂ ਨਹੀਂ ਕੁਛ ਵੀ ਕਰ ਸਕਦੀ।
ਸਾ- ਮਾਸੀ, ਸਾਨੂੰ ਗੁਰਦੁਆਰੇ ਵੀ ਰੱਬ ਨੇ ਮਾਫ ਨਹੀਂ ਕਰਨਾ। ਜੇ ਇੱਕ ਧੀ ਦੀ ਮਾਂ ਨੇ ਮਾਫ ਨਾ ਨਾ ਕੀਤਾ, ਸਾਨੂੰ ਕਿਸੇ ਨੇ ਮਾਫ ਨਹੀਂ ਕਰਨਾ।
ਤੁਸੀਂ ਤੁਸੀਂ ਸਾਨੂੰ ਜਿੱਥੇ ਕਹੋਗੇ ਅਸੀਂ ਤੁਰਾਂਗੇ
ਮਾਸੀ, ਇੱਕ ਤੂੰ ਮਾਫੀ ਦੇ ਸਕਦੀ।
ਮੈਂ ਤੁਹਾਨੂੰ ਮਾਫ ਨਹੀਂ ਕਰ ਸਕਦੀ।
ਤੁਹਾਡੇ ਨਾਲ।
ਮੇਰੀ ਧੀ ਮਾਰ ਸੁੱਟੀ ਤੁਸੀਂ, ਤੁਸੀਂ ਤਾਂ ਇੰਨੇ ਪਾਪੀ ਨਿਕਲੇ। ਕਿਹੜਾ ਜੁੱਗ ਦਾ ਵੈਰ ਲੈਣਾ ਸੀ ਮੇਰੀ ਧੀ ਕੋ? ਰਹਿੰਦਾ ਖੁੰਦਾ ਤੁਸੀਂ ਮੇਰੇ ਕੋਲ ਲੈ ਲਿਆ।
ਮਾਸੀ, ਮੈਂ ਤੇਰੇ ਨਾਲ ਖਲੋਊਂਗੀ ਜਿੱਥੇ।
ਨਹੀਂ, ਮੇਰੇ ਚਿੱਟੇ ਝਾਟੇ ਵੱਲ ਵੇਖ ਲੈ, ਹੁਣ ਮੇਰੇ ਸਿਰ 'ਚ ਹੋਰ ਸਵਾਹ ਪਾਉਣੀ ਆ।
ਮਾਸੀ, ਜਿੱਥੇ ਆਖੇਂਗੀ, ਜਿੱਦਾਂ ਆਖੇਂਗੀ, ਉੱਥੇ ਤੇਰੇ ਨਾਲ ਖਲੋਵਾਂਗੇ। ਜੇ ਤੂੰ ਆਖੇਂਗੀ ਉਹ ਘਰ ਨਾ ਜਾਓ, ਆਪਾਂ ਬਿਲਕੁਲ ਨਹੀਂ ਜਾਵਾਂਗੇ, ਪਰ ਤੇਰੀ ਧੀ ਨੂੰ ਇਨਸਾਫ ਦਿਵਾਵਾਂਗੇ। ਮਾਸੀ, ਸਾਡੇ ਸਾਨੂੰ ਤੇਰਾ ਸਾਥ ਚਾਹੀਦਾ ਬਸ ਹੁਣ।
ਇੱਕ ਵਾਰੀ ਸਾਡੇ ਨਾਲ ਚੱਲ ਪਵੋ, ਅਸੀਂ ਗਵਾਹੀ ਦਵਾਂਗੇ।
ਮੇਰੀ ਧੀ ਨਹੀਂ ਵਾਪਸ ਆਉਣੀ, ਸੁਣਿਆ ਨਾ ਤੁਸੀਂ? ਹੁਣ ਜਿੰਨੇ ਮਰਜ਼ੀ ਮੇਰੇ ਤਰਲੇ ਕੱਢੋ, ਜੋ ਮਰਜ਼ੀ ਮੈਨੂੰ ਤੁਸੀਂ ਹੁਣ ਆਖੋ।
ਮਾਸੀ, ਇੱਕ ਵਾਰੀ ਮੌਕਾ ਦੇ ਦੇ, ਇੱਕ ਵਾਰੀ ਸਾਡੇ ਨਾਲ ਖਲੋ ਮਾਸੀ ਜੀ।
ਮੈਂ ਨਹੀਂ, ਦਫਾ ਆ ਜਾ, ਮੇਰੇ ਕੋ ਕੋਈ ਮੌਕਾ ਨਹੀਂ ਹੈਗਾ। ਮੌਕਾ ਤੂੰ ਭਾਲਦੀ ਫਿਰਦੀ ਆ।
ਮਾਸੀ,
ਸਾਰੇ ਪਵਾੜੇ ਤੇਰੇ ਆ, ਜਿਹੜੀ ਆ ਸਗਾਤ ਲਿਆਂਦੀ ਆ ਤੂੰ। ਤਾਂ ਮੇਰੀ ਧੀ ਕਿੱਥੇ ਚਲ ਗਈ? ਮੈਂ ਅਜੇ ਤੱਕ ਆਈ ਨਹੀਂ ਆ।
ਮਾਸੀ, ਮੈਂ ਕਾਹਦੇ ਲਈ ਹੱਥ ਜੋੜਨੀ ਤੁਹਾਡੇ ਗਾੜੀ? ਇਸੇ ਕਰਕੇ ਤੇ ਜੋੜਨੀ ਮਾਸੀ, ਬੜੀ ਵੱਡੀ ਗਲਤੀ, ਬੜੀ ਵੱਡੀ ਗਲਤੀ ਹੋ
ਮੈਨੂੰ ਨਾ ਮੇਰੇ ਗਾੜੀ ਨਾ ਹੱਥ ਜੋੜ, ਚੱਲ ਚੱਲ ਇੱਥੋਂ ਤੂੰ।
ਮਾਸੀ ਜੀ।
ਹੈਂ,
ਪੁੱਤ,
ਮਰੇ ਤਾਂ ਕਿਸੇ ਦੇ ਮਿੱਤ ਨਹੀਂ ਹੁੰਦੇ।
ਮਾਸੀ, ਭੂਤ।
ਭੂਤ ਦੀਦੀ।
ਚੁੜੈਲ।
ਮੰਮੀ, ਮੰਮੀ, ਮੈਂ ਭੂਤ ਨਹੀਂ ਆ, ਹੱਥ ਤੇ ਲਾ ਕੇ ਵੇ ਮੈਨੂੰ।
ਬਲਜੀਤ।
ਆਹ।
ਹਾਏ,
ਬਲਜੀਤ ਕਿੱਥੇ ਚਲ ਗਈ ਆ? ਤੂੰ ਕਿੱਥੇ ਆ?
ਇੰਨੇ ਚਿਰ ਦੀ ਕਿੱਥੇ ਚਲੀ ਗਈ?
ਬਲਜੀਤ ਪੁੱਤ, ਤੂੰ ਠੀਕ ਵਾ?
ਹਾਂ ਮੰਮ-
ਪੁੱਤ, ਕੀ ਹਾਲਤ ਬਣਾਈ ਆ ਹੈ?
ਮੰਮੀ, ਮੈਂ ਠੀਕ ਵਾਂ।
ਕਿੱਥੇ ਰਹੀ ਪੁੱਤ ਇੰਨਾ ਚਿਰ ਤੂੰ? ਹੈ,
ਮੰਮੀ, ਮੇਰਾ ਕੋਈ ਕਸੂਰ ਨਹੀਂ।
ਕੀ ਹੋਇਆ ਸੀ?
ਤੁਸੀਂ ਤੁਸੀਂ ਇੱਥੇ ਕੀ ਕਰਨ ਡਈਆਂ ਜੇ? ਮੈਨੂੰ ਪੰਜ ਸਾਲ ਹੋ ਗਏ ਆ ਤੁਹਾਨੂੰ ਮੈਨੂੰ ਗਾਇਬ ਕੀਤਿਆਂ, ਹਜੇ ਵੀ ਨਹੀਂ ਮੈਨੂੰ ਮਾਂ ਦਾ ਖਹਿੜਾ ਛੱਡਣ ਡੀਆਂ ਤੁਸੀਂ, ਹੈ? ਹਜੇ ਵੀ ਦਾਜ ਭਾਲਦੀਆਂ ਜੇ।
ਨਹੀਂ ਨਹੀਂ ਬਲਜੀਤ ਦੀਦੀ, ਸਾਨੂੰ ਕੁਛ ਨਹੀਂ ਚਾਹੀਦਾ। ਮੈਨੂੰ ਤਾਂ ਬਸ ਤੁਹਾਨੂੰ ਵੇਖ ਕੇ ਬੜੀ ਖੁਸ਼ੀ ਹੋਈ, ਤੁਸੀਂ ਠੀਕ ਆਪਣੇ ਘਰ ਆ ਗਏ ਹੋ। ਸੱਚੀ ਬੜੀ ਖੁਸ਼ੀ ਮਿਲੀ ਤੁਹਾਨੂੰ ਵੇਖ ਕੇ।
ਅੱਛਾ, ਤੂੰ ਖੁਸ਼ ਹੋਣ ਡਈ ਆ? ਉਹ ਮੈਨੂੰ ਤੇ ਤੁਹਾਡੇ ਤੇ ਮਾਸਾ ਯਕੀਨ ਨਹੀਂ ਹੈਗਾ। ਤੁਹਾਨੂੰ ਕਾਹਦੀਆਂ ਖੁਸ਼ੀਆਂ ਚੜੀਆਂ? ਤੁਸੀਂ ਤਾਂ ਨਾਲ ਰਲ ਕੇ ਸਾਰਾ ਕੁਝ ਕਰਾਇਆ ਵਾ।
ਦੀਦੀ, ਕੀਤਾ ਹੀ ਅਸੀਂ ਉਹਨਾਂ ਦੇ ਨਾਲ ਰਲ ਕੇ, ਲੱਗੀਆਂ ਹੀ ਅਸੀਂ ਉਹਨਾਂ ਦੇ ਮਗਰ, ਪਰ ਹੁਣ ਸਾਨੂੰ ਆਪਣੀ ਗਲਤੀ ਦਾ ਪਛਤਾਵਾ ਹੋ ਗਿਆ, ਤਾਂ ਹੀ ਤਾਂ ਅਸੀਂ ਅੱਜ ਆਈਆਂ ਮਾਸੀ ਜੀ ਕੋਲ।
ਪਤਾ ਮੈਨੂੰ, ਜਿੰਨਾ ਕਿ ਤੁਹਾਡੇ ਕੋਲ ਗਲਤੀ ਦਾ ਅਹਿਸਾਸ ਤੁਹਾਨੂੰ ਹੁੰਦਾ ਵਾ। ਜੇ ਗਲਤੀ ਦਾ ਅਹਿਸਾਸ ਹੁੰਦਾ ਨਾ, ਉਦੋਂ ਤਾਂ ਮੇਰੀ ਮਾਂ ਨੂੰ ਪੁੱਛਦੀਆਂ। ਮੈਨੂੰ ਨਹੀਂ ਲੱਗਦਾ ਕਿਸੇ ਨੇ ਮੇਰੀ ਮਾਂ ਦੀ ਬਾਤ ਵੀ ਪੁੱਛੀ ਹੋਗੀ। ਮੇਰੀ ਮਾਂ ਵਿਚਾਰੀ ਰੋ ਰੋ ਕੇ ਮਰ ਗਈ ਹੋਣੀ ਆ। ਉਹ ਮੈਂ ਇਹਨਾਂ ਦੀ ਕੱਲੀ ਕੱਲੀ ਧੀ ਸੀ, ਮੇਰਾ ਹੀ ਆਸਰਾ ਸੀ ਮੇਰੀ ਮਾਂ ਨੂੰ, ਤੇ ਤੁਸੀਂ ਮੇਰੇ ਨਾਲ ਕੀ ਕੀਤਾ?
ਨਾ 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 ਭੈਣੇ, ਦੇਰ ਜ਼ਰੂਰ ਹੋ ਗਈ ਆ, ਪਰ ਮਾਸੀ ਨੂੰ ਪੁੱਛ, ਅੱਜ ਆਪਾਂ ਬਿਲਕੁਲ ਮਾਸੀ ਦੇ ਨਾਲ ਖੜੇ ਆ।
ਮੈਨੂੰ ਤੇ ਇਹ ਨਹੀਂ ਸਮਝ ਲੱਗਣ ਦੀ, ਇੰਨਾ ਕਾਹਦਾ ਤੁਹਾਨੂੰ ਹਿੱਤ ਜਾਗ ਗਿਆ ਮੇਰੀ ਮਾਂ ਨਾਲ ਤੇ ਮੇਰੇ ਨਾਲ ਹੈ, ਜਿਹੜਾ ਤੁਹਾਨੂੰ ਬੜੀ ਖੁਸ਼ੀ ਹੋਣ ਦੀ ਮੇਰੇ ਵੱਲ ਵੇਖ ਕੇ? ਆਵੇ ਭੈਣਾ, ਤੁਹਾਡੇ ਗਾੜੀ ਹੱਥ ਜੋੜੇ, ਮੈਨੂੰ ਨਾ ਬਖਸ਼ ਦੋ ਤੁਸੀਂ ਜੇ ਬਖਸ਼ਿਆ ਜਾਂਦਾ ਤੇ। ਮੈਨੂੰ ਤੇ ਮੇਰੀ ਮਾਂ ਨੂੰ ਨਾ ਛੱਡ ਦੋ। ਤੁਹਾਡੀ ਕਿਤੇ ਤਿਆਰੀ ਤੇ ਨਹੀਂ ਵੀ ਇਹਦੀ ਮਾਂ ਨੂੰ ਵੀ ਮਾਰ ਆਉਂਦੇ ਆ, ਸਾਰੇ ਗੁੰਮ ਹੋ ਕੇ ਬਹਿ ਜਾਣਗੇ।
ਨਹੀਂ ਨਹੀਂ ਦੀਦੀ, ਤੁਸੀਂ ਇਹ ਸੋਚ ਵੀ ਕਿੱਦਾਂ ਲਿਆ? ਮੰਨਦੇ ਆ ਦੀਦੀ, ਸਾਡੇ ਕੋਲ ਉਦੋਂ ਗਲਤੀ ਹੋਈ ਆ। ਤੁਸੀਂ ਠੰਡੇ ਦਿਮਾਗ ਨਾਲ ਸੋਚੋ, ਆਪਾਂ ਐਵੇਂ ਤਾਂ ਨਹੀਂ ਇੱਥੇ ਆਏ ਹੈਗੇ। ਦੀਦੀ, ਜਿੰਨਾ ਗਲਤ ਤੁਹਾਡੇ ਨਾਲ ਉਸ ਟਾਈਮ ਤੇ ਹੋਇਆ ਨਾ, ਉਹ ਸਜ਼ਾ ਸਾਨੂੰ ਜਿੰਨੀ ਮਿਲੇ ਆਪਾਂ ਭੁਗਤਣ ਨੂੰ ਤਿਆਰ ਆ। ਪਰ ਦੀਦੀ, ਇਸ ਟਾਈਮ ਤੇ ਨਾ ਉਹ ਟੱਬਰ ਨੂੰ ਸਬਕ ਸਿਖਾਉਣਾ ਬਹੁਤ ਜ਼ਰੂਰੀ ਆ। ਜੋ ਕੁਝ ਤੁਹਾਡੇ ਨਾਲ ਹੁੰਦਾ ਰਿਹਾ, ਉਹੀ ਮੇਰੀ ਭੈਣ ਨਾਲ ਹੋਣ ਲੱਗਿਆ ਦੀਦੀ।
ਅੱਛਾ, ਹੁਣ ਭੈਣ ਵਸਾਉਣ ਬਦਲੇ ਤੇ ਮੇਰੀ ਧੀ ਜਾੜਿਆ ਮੇਰੀ ਧੀ ਦਾ ਘਰ, ਤੇ ਹੁਣ ਸੇਕ ਲੱਗਾ ਨਾ ਤੁਹਾਨੂੰ? ਕਿੱਦਾਂ ਲੱਗਾ? ਅਜੇ ਤੁਹਾਨੂੰ ਸੇਕ ਲੱਗਣਾ ਵਾ, ਏਦਾਂ ਹੀ ਤੁਹਾਡੇ ਨਾਲ ਹੋਣੀਆਂ ਚਾਹੀਦੀਆਂ ਵਾ।
ਮਾਸੀ ਜੀ, ਜਿਹੜੀ ਗਲਤੀ ਹੋਈ ਨਾ, ਮੈਂ ਉਹ ਗਲਤੀ ਦੀ ਬਹੁਤ ਮਾਫੀ ਮੰਗਣ ਡਈ, ਤੁਹਾਡੇ ਪੈਰੀਂ ਪੈ ਕੇ ਮਾਫੀ ਮੰਗਣ ਡਈ, ਪਰ ਦੀਦੀ ਅੱਜ ਮੇਰਾ ਸਾਥ ਦਿਓ ਜੇ ਤੁਸੀਂ।
ਸਾਥ ਸਾਥ ਤੇਰਾ ਗੁਰਮੀਤ ਕੀ ਦਈਏ? ਤੁਸੀਂ ਤੇ ਉਹ ਗੱਲ ਕੀਤੀ ਆ, ਪਿੰਡ ਨੂੰ ਅੱਗ ਲੱਗੀ ਤੇ ਕੁੱਤਾ ਰੂੜੀ ਤੇ, ਉਹ ਗੱਲ ਹੋਈ ਤੁਹਾਡੀ ਦੋਵਾਂ ਦੀ।
ਦੀਦੀ,
ਮੈਨੂੰ ਤੁਸੀਂ ਜਾੜਿਆ ਸੀ ਨਾ, ਅੱਜ ਤੁਸੀਂ ਆਪ ਉੱਜੜ ਕੇ ਬੈਠੀਆਂ ਜੇ ਨਾ।
ਜੋ ਤੁਸੀਂ ਕਹੋ ਦੀਦੀ, ਮੇਰੇ ਸਿਰ ਮੱਥੇ, ਮੈਂ ਝੋਲੀ 'ਚ ਪਵਾਉਣੀ ਆ, ਪਰ ਇੱਕ ਵਾਰੀ ਮੇਰੀ ਗੱਲ ਤੇ ਵਿਸ਼ਵਾਸ ਕਰਕੇ ਵੇਖ ਲਓ। ਭਾਵੇਂ ਮੈਨੂੰ ਆਪਣੀ ਭੈਣ ਦਾ ਹੀ ਦਰਦ ਲੱਗਾ ਸਹੀ, ਪਰ ਦੀਦੀ ਉਹ ਬੰਦੇ ਬਹੁਤ ਪਾਪੀ ਆ, ਉਹ ਪਤਾ ਨਹੀਂ ਕਿੰਨੀਆਂ ਕੁ ਔਰਤਾਂ ਨਾਲ ਹੋਰ ਏਦਾਂ ਕਰ ਸਕਦੇ ਆ।
ਤੂੰ ਮੈਨੂੰ ਇਹ ਦੱਸ ਪਹਿਲਾਂ, ਜਦੋਂ ਮੇਰੇ ਨਾਲ ਏਦਾਂ ਕਰਨੀ, ਤੇਰੀ ਰੂਹ ਨਹੀਂ ਕੰਬੀ? ਤੈਨੂੰ ਮਾਸਾ ਦੁੱਖ ਨਹੀਂ ਲੱਗਿਆ ਵੀ ਮੇਰੀ ਭੈਣ ਵੀ ਹੈਗੀ ਆ, ਜੇ ਕੱਲ ਨੂੰ ਏਦਾਂ ਹੋਊਗਾ ਇਹਦੇ ਨਾਲ ਤੇ ਦੁੱਖ ਲੱਗਦਾ, ਏਦਾਂ ਹੀ ਮੈਂ ਵਾਂ ਮੇਰੀ ਮਾਂ ਵਾਸਤੇ। ਜੇ ਮੈਂ ਮਰ ਜਾਂਦੀ ਜਾਂ ਮੈਨੂੰ ਕੁਛ ਹੋ ਜਾਂਦਾ ਤੇ ਮੇਰੀ ਮਾਂ ਨੇ ਕੀ ਕਰਨਾ ਸੀ? ਉਹ ਤੇ ਮਰੀ ਸਮਝ ਕੇ ਬੈਠੀ ਸੀ ਨਾ ਮੈਨੂੰ।
ਗਾੜੀ ਹੋ ਹੋ ਸਾਰੇ ਕੰਮ ਤੂੰ ਹੀ ਕਰਾਉਂਦੀ ਸੀ ਹੈ, ਰਿਸ਼ਤੇ ਤੂੰ ਕਰਾਉਣ ਵਾਲੀ, ਤੇ ਭੈਣ ਆਪਣੀ ਤੂੰ ਤਦ ਘਰ ਲਿਆਉਣ ਵਾਲੀ ਹੈ।
ਕਰ।
ਹੁਣ ਤੂੰ ਬੜੇ ਤੋਂ ਝੋਲੀਆਂ ਡੱਡ ਕੇ ਸਾਡੇ ਗਾੜੀ ਬਹਿਣੀ, ਜਿਹੜੇ ਪੈਰੀ ਆਈ ਨਾ ਉਸੇ ਪੈਰੀ ਚੱਲ ਜਾਣੀ, ਤੇ ਲੱਤਾਂ ਵੱਢ ਕੇ ਤੇਰੀ ਝੋਲੀ 'ਚ ਪਾ ਦੂੰਗੀ ਮੈਂ।
ਵਾਹਿਗੁਰੂ ਸਤਨਾਮ ਵਾਹਿਗੁਰੂ। ਚੱਲ ਹਾਂ, ਅਮਨ ਨੂੰ ਫੋਨ ਲਾਈਏ, ਕੀ ਕਹਿੰਦੀਆਂ ਨੇ ਹੁਣ ਇਹ। ਹੈਲੋ, ਸਤਿ ਸ਼੍ਰੀ ਅਕਾਲ ਮੰਮੀ ਜੀ।
ਸਤਿ ਸ਼੍ਰੀ ਅਕਾਲ ਪੁੱਤ।
ਹੋਰ ਸੁਣਾਓ, ਠੀਕ ਠਾਕ?
ਹਾਂ ਪੁੱਤ, ਆਈ ਤੇ ਠੀਕ ਠਾਕ ਆ।
ਅ- ਅਮਨ ਨਾਲ ਗੱਲ ਕਰਾਇਓ ਹਾਂ ਇੱਕ ਮਿੰਟ ਮੇਰੀ।
ਪੁੱਤ, ਅਮਨ ਨਾਲ ਗੱਲ ਤੇ ਮੈਂ ਤੇਰੀ ਕਰਾ ਦਿੰਦੀ, ਉਹ ਤੇ ਦੋਵੇਂ ਭੈਣਾਂ ਸਵੇਰ ਦੀਆਂ ਸਵਖਤੇ ਦੀਆਂ ਚੱਲ ਗਈਆਂ ਵਾ, ਉਹਨਾਂ ਤੇ ਚਾਹ ਵੀ ਨਹੀਂ ਪੀਤੀ। ਮੈਂ ਪੁੱਛਦੀ ਰਹਿ ਗਈ ਆ ਵੀ ਕੀ ਕੰਮ ਵਾ, ਕਿੱਥੇ ਜਾਣਾ ਆ, ਤੇ ਉਹਨਾਂ ਮੈਨੂੰ ਦੱਸਿਆ ਹੀ ਨਹੀਂ। ਕਹਿੰਦੀਆਂ ਮੰਮੀ ਸਾਨੂੰ ਛੇਤੀ ਬੜੀ ਆ, ਅਸੀਂ ਜਾਣਾ ਆ, ਤੇ ਉਹ ਤੇ ਸਵੇਰ ਦੀਆਂ ਘਰੋਂ ਗਈਆਂ ਵਾ। ਹੁਣ ਪੁੱਤ ਕਿਤੇ ਜਦੋਂ ਘਰ ਆਉਣਗੀਆਂ ਉਦੋਂ ਫਿਰ ਮੈਂ ਤੇਰੀ ਗੱਲ ਕਰਾਉਂਗੀ।
ਲੈ, ਪੈ ਗਿਆ ਇਹ ਸਿਆਪਾ, ਮਾਤਾ ਨੇ ਟੈਨਸ਼ਨ ਹੀ ਪਾ ਛੱਡੀ ਆ। ਕਿੱਥੇ ਚਲ ਗਈਆਂ ਹੋਈਆਂ ਮਨੇਰੀ। ਇਹ ਜਿਹੜੀ ਗਰਮੀ ਤੋਂ ਨਾ ਬੜੀ ਤੇਜ਼ ਵਾ, ਮੈਨੂੰ ਤੇ ਇਹਦਾ ਖਤਰਾ ਹੀ ਪਿਆ ਵਾ, ਕਿਤੇ ਇਹ ਸਾਡਾ ਵਸਿਆ ਵਸਾਇਆ ਘਰ ਨਾ ਉਜਾੜਦੇ ਫੇਰ। ਹੁਣ ਇਹ ਨਾ ਹੋਵੇ ਇਹ ਮਨੀ ਨੂੰ ਬਚਾ ਲੇ ਤੇ ਭੈਣ ਇਹਦੀ ਸਾਈਡ ਤੇ ਹੋ ਜਾਣੀ ਆ, ਤੇ ਕਿਤੇ ਮੈਨੂੰ ਇਕੱਲੇ ਨੂੰ ਜੇਲ੍ਹ ਦੀਆਂ ਰੋਟੀਆਂ ਖਾਣੀਆਂ ਪੈਣ। ਕਰਦਾ ਵਾਂ ਮੰਮੀ ਨਾਲ ਗੱਲ ਕਿ ਮੰਮੀ ਪੈ ਜਾਣਾ ਕੋਈ ਨਾ ਕੋਈ ਪੰਗਾ ਤੇ ਇਹਦਾ ਕੋਈ ਸੋਲੂਸ਼ਨ ਕੱਢੀਏ ਪਹਿਲਾਂ। ਮੰਮੀ ਕੋ ਜਾਵਾਂ ਪਹਿਲਾਂ ਹੁਣ।
ਮਨੀ, ਪਾਇਆ ਪੱਠਾ ਦਿੱਤਾ ਕਿ ਨਹੀਂ?
ਹਾਂਜੀ ਮੰਮੀ। ਆਹ ਪੱਠੇ ਪਾਤੇ ਆ।
ਉਹਨਾਂ ਨੂੰ ਪਾਣੀ ਧਾਣੀ ਵੀ ਟਾਈਮ ਨਾਲ ਡਾਇਆ ਕਰੋ।
ਨਹੀਂ ਮੰਮੀ, ਢਾਉਣੇ ਆ ਹੁਣ, ਤੈਨੂੰ ਪਤਾ ਹੈ ਚੱਕਰ ਚੁੱਕਰ ਦੇ ਵਿੱਚ ਨਾ ਤੇ ਉਹਨਾਂ ਦੇ ਵਿਚਾਰਿਆਂ ਦੇ ਧਿਆਨ ਨੀ ਰੱਖਿਆ ਗਿਆ, ਉਹ ਗਾਂ ਸਾਰਾ ਦੁੱਧ ਸੁਕਾ ਗਈ ਆ।
ਆਹੋ, ਪਤਾ ਕੀ ਕਰ, ਉਹਨਾਂ ਨੂੰ ਸਵਖਤੇ ਨਵਾਲ ਦਿਆ ਕਰੋ। ਗਰਮੀ ਬੜੀ ਹੁਣ, ਦਿਨੇ ਸਾਰੀ ਦਿਹਾੜੀ ਤਿਲਕ ਜਾਂਦੀਆਂ ਵਾਂ।
ਆਹੋ ਉਹ ਤੇ ਹੈਗਾ ਵਾ। ਆ ਸਵੇਰੇ ਸਵੇਰੇ ਚੱਲ ਮਾਸਾ ਠੰਡਾ ਹੁੰਦਾ ਤਾਂ ਹੀ ਕਰਕੇ ਬਾਹਰ ਬੰਨ ਦੇਣਾ ਵੀ ਚੱਲ ਉੱਥੇ ਘੜੀ ਪੱਠਾ ਪੁੱਠਾ ਖਾ ਲੈਣਗੇ।
ਹੋਰ ਸਵੇਰੇ ਸਵੇਰੇ ਦਿਨ ਚੜ੍ਹਦੇ ਨੂੰ ਅੱਗ ਲੱਗੀ ਹੁੰਦੀ, ਪਤਾ ਕਿੰਨਾ ਹੁਣ ਆ ਵੇਖਾ ਕਿੱਦਾਂ ਹਨੇਰੀ ਜੀ ਅੰਤਰੀ ਚੜੀ ਆ।
ਉਹ ਗਹਿਰ ਜੀ ਬੜੀ ਚੜੀ ਅੱਜ ਸਵੇਰ ਦੀ, ਵੇਖੋ ਕੀ ਬਣਨਾ।
ਹੋਰ ਸਵੇਰ ਦੀ ਸਵੇਰੇ ਸਵੇਰਾ ਵਾ, ਭਾਵੇਂ ਜਿੰਨੀ ਮਰਜ਼ੀ ਸਵੇਰ ਵਾ, ਗਰਮੀ ਓਨੀ ਆ।
ਹਾਂ ਗਰਮੀ ਹੁੰਦੀ ਰਹਿੰਦੀ ਬਾਕੀ ਗੱਲ ਸਹੀ।
ਬਹੁਤ ਗਰਮੀ ਅੱਜ। ਤੇ ਪਤਾ ਨਹੀਂ ਮਨੀ ਰਘਬੀਰ ਨੇ ਫੋਨ ਫਾਨ ਵੀ ਕੀਤਾ ਕਿ ਨਹੀਂ ਉਹਨਾਂ ਨੂੰ, ਜਿਹੜੀਆਂ ਗਈਆਂ ਚੰਡਾਲਾਂ ਤੋਂ।
ਪਤਾ ਨਹੀਂ ਮੈਨੂੰ ਤੇ ਪਤਾ ਨਹੀਂ ਲੱਗਾ ਸਵੇਰ ਦਾ। ਵੀਰ ਤੇ ਅੰਦਰ ਲੰਮੇ ਪਿਆ ਸੀ, ਉਹਨੇ ਪਤਾ ਨਹੀਂ ਕੀਤਾ ਕਿ ਨਹੀਂ ਕੀਤਾ, ਮੈਂ ਸਗੋਂ ਮੈਂ ਆਪ ਨਹੀਂ ਕੀਤਾ।
ਪਤਾ ਨਹੀਂ ਉਹ ਕੀ ਸੋਚਦਾ ਰਹਿੰਦਾ ਅੰਦਰ ਲੰਮੇ ਪਿਆ। ਉਹਨਾਂ ਵੱਲ ਵੀ ਵੇਖੋ ਜਿਹੜੀਆਂ ਗਈਆਂ ਵਾ।
ਹਾਂ ਧਿਆਨ ਤੇ ਰੱਖਣਾ ਮੈਂ।
ਆਹੋ, ਐਵੇਂ ਨਾ ਚੁੱਪ ਕਰਕੇ ਅੰਦਰੋਂ ਅੰਦਰ ਵੜਿਆ, ਤੂੰ ਬਾਹਰ ਬੈਠਾ ਵਾ, ਤੇ ਉਹ ਗੱਲ ਵੀ ਉਹ ਅੰਦਰੇ ਅੰਦਰ ਕੋਈ ਕਾਰਾ ਕਰ ਦੇਵੇ।
ਮੰਮੀ ਮੈਂ ਬਾਹਰ ਕੀ ਬੈਠਾ ਕਰਾਂ?
ਹਾਂ
ਜਦੋਂ ਮੈਂ ਵੀਰ ਨੂੰ ਕੁਛ ਕਹਿਣਾ ਉਦੋਂ ਕਹਿਣਾ ਕੁਛ ਨਹੀਂ ਹੁੰਦਾ, ਕੁਛ ਨਹੀਂ ਹੁੰਦਾ, ਤੇ ਕੁਛ ਨਹੀਂ ਹੁੰਦਾ, ਤੇ ਫਿਰ ਮੈਂ ਦੱਸ ਕੀ ਕਰਾਂ? ਜਦੋਂ ਸਾਰਾ ਆਂਦਾ ਮੈਂ ਸਾਰਾ ਕੁਝ ਸਾਂਭ ਲੂੰ। ਆਵੇ ਆ ਹੀ ਗਿਆ ਲੈ।
ਮਾਤਾ, ਪੈ ਗਿਆ ਸੀ ਸਿਆਪਾ।
ਹਾਂ, ਹਾਂ, ਕੀ ਹੋ ਗਿਆ ਵਾ?
ਹੁਣ ਕੀ ਹੋ ਗਿਆ ਵਾ?
ਉਹ ਮੈਂ ਭਰਾਵਾ ਲਾਇਆ ਸੀ ਅਮਨ ਨੂੰ ਫੋਨ
ਹਾਂ,
ਹਾਂ
ਤੇ ਮੰਮੀ ਉਹਦੀ ਨੇ ਫੋਨ ਲਿਆ ਚੁੱਕ।
ਅੱਛਾ,
ਫੇਰ
ਮੈਂ ਕਿਹਾ ਮੰਮੀ ਅਮਨ ਨਾਲ ਗੱਲ ਬਹਿ ਜਾ, ਤੂੰ ਕਿਉਂ ਉੱਠ ਪਿਆ ਵਾ?
ਤੂੰ ਗੱਲ ਕਰਾਈ
ਵੀਰ ਪੁਲਿਸ ਨਹੀਂ ਆਉਂਦੀ ਕਿਤੇ, ਮੈਂ ਨਿਕਲਾਂ ਨਹੀਂ ਤੇ।
ਉਹ ਭਰਾਵਾ ਨਹੀਂ ਆਈ, ਇੱਥੇ ਆ ਜਾ, ਇੱਥੇ ਬਹਿ ਜਾ, ਕੁਛ ਨਹੀਂ ਹੋਇਆ ਹਜੇ।
ਹਾਂ ਉਹ ਸੱਚੀ ਦੱਸ ਦੋ ਮੈਨੂੰ ਵੀਰ।
ਵੇ ਉਰੇ ਤੇ ਆ
ਉਹ ਸੱਚ ਹੀ ਦੱਸਣੇ ਵਾਲਾ ਨਾ ਡਰ, ਮੈਂ ਲੱਤ ਬਾਹਲਾ ਤਰਾਲੀ ਕਰਨ ਟੱਪਣ ਲੱਗਾ।
ਰਘਬੀਰ, ਫਿਰ ਹੋਇਆ ਕੀ?
ਲੈ ਵੀਰ ਮੈਨੂੰ ਸਹੀ ਗੱਲ ਡਰ ਬੜਾ ਲੱਗਣ ਦਿਆ ਵਾ।
ਸੱਚ ਚੰਗੀ ਤਰ੍ਹਾਂ ਤੂੰ ਵੀ ਗੱਲ ਦੱਸ, ਤੂੰ ਵੀ ਡਰਾ
ਗੱਲ ਦੱਸੋ ਤਰੋ
ਉਹ ਮੰਮੀ
ਕੇ ਰੱਖਦਾ ਮੁੰਡੇ ਨੂੰ।
ਕਾਤੋਂ ਕੱਢਣ ਦੇ ਆ?
ਉਹ ਆਂਦੀਆਂ ਕਿ ਉਹ ਦੋਵੇਂ ਭੈਣਾਂ ਸਵੇਰ ਦੀਆਂ ਕਿਤੇ ਗਈਆਂ ਵਾ, ਮੈਨੂੰ ਵੀ ਨਹੀਂ ਦੱਸ ਕੇ ਗਈਆਂ।
ਹਾਏ ਵੇ, ਕਿਤੇ ਉਹ ਗੱਲ ਨਾ ਹੋਵੇ ਕਿਤੇ ਬਲਜੀਤ ਦੀ ਮਾਂ ਵੱਲ ਨਾ ਚਲ ਗਈਆਂ ਹੋਣ।
ਮੰਮੀ।
ਫੋਨ ਤਾਂ ਮੈਂ ਕਿਹਾ ਹੀ ਕਰਦੀਆਂ ਵਾ ਉਹਨੂੰ, ਮੈਂ ਆਪ ਸੁਣਿਆ ਫੋਨ ਕਰਦੀ ਨੂੰ।
ਪਰ ਮੰਮੀ, ਮੈਨੂੰ ਇਹ ਗੱਲ ਹੁੰਦਾ ਵਾ ਕਿ ਬਲਜੀਤ ਦੀ ਮਾਂ ਕਿਹੜੀ ਪੱਧਰੀ, ਉਹਨੇ ਕਿੱਥੋਂ ਇਹਨਾਂ ਦੀ ਗੱਲ ਮੰਨਣੀ ਆ? ਪਰ ਮੈਨੂੰ ਇਹ ਸਮਝ ਨਹੀਂ ਆਉਂਦੀ ਕਿ ਗਈਆਂ ਤੇ ਗਈਆਂ ਕਿੱਥੇ ਆ, ਕਿਤੇ ਪੁਲਿਸ ਕੋਲ ਨਾ ਚਲ ਗਈਆਂ ਹੁਣ।
ਮੰਮੀ ਪੁਲਿਸ ਕੋਲਾਂ ਚਲੇ ਗਈ ਹੁਣ ਕਿਤੇ।
ਇਹ ਤਾਂ ਹੁਣ ਆਪਣੇ ਹੀ ਆ ਨਾ ਲਾਹ ਚੜਾ ਵੀ ਕਿੱਥੇ ਗਈਆਂ ਕਿੱਥੇ, ਉਹਨਾਂ ਨੂੰ ਪਤਾ ਹੀ ਕਿੱਥੇ ਗਈਆਂ, ਪਰ ਸਾਨੂੰ ਤਾਂ ਫਿਕਰ ਹੈਗਾ ਕਿ ਨਹੀਂ?
ਬੜੀ ਮੰਮੀ ਟੈਨਸ਼ਨ ਹੋ ਗਈ ਹੈ ਮੈਨੂੰ ਤੇ।
ਮੈਂ ਇਸ ਰਾਤ ਦਾ ਹੀ ਤੈਨੂੰ ਵੀਰ ਕਹਿਣ ਦਿਆ ਕੋ ਮਸਲਾ ਹੱਲ ਕਰ ਲਾ, ਮਸਲਾ ਹੱਲ ਕਰ ਲਾ, ਤੂੰ ਕਹਿੰਦਾ ਨਹੀਂ ਕੋਈ ਗੱਲ ਨਹੀਂ ਆ, ਫਿਰ ਕੀ ਆ, ਫਿਕਰ ਨਾ ਕਰ।
ਇਹਨੂੰ ਕੋਈ ਗੱਲ ਨਹੀਂ ਖਾ ਲਿਆ, ਪਤਾ ਨਹੀਂ ਤੇਰੇ ਦੁਕਾਨ ਤੇ ਜੂੰ ਨਹੀਂ ਕਾਕਾ ਸਰਕਦੀ।
ਹੁਣ ਕੀ ਕਰਨਾ ਵਾ, ਦੱਸੋ ਕੁਛ ਮੈਨੂੰ ਹੁਣ ਕਿ ਮੈਂ ਨਿਕਲਾਂ?
ਲੈ ਤੂੰ ਨਿਕਲ ਜਾ।
ਉਹ ਤੂੰ ਕਿੱਥੇ ਨਿਕਲ ਜਾਏਗਾ, ਕਿੱਥੇ ਨਿਕਲ ਜਾਏਗਾ ਤੂੰ?
ਇੰਨਾ ਨੀ ਕਾਕਾ ਡਰੀਦਾ ਹੁੰਦਾ, ਦਿਲ ਰੱਖੀਦਾ ਹੁੰਦਾ ਵਾ। ਤੁਹਾਨੂੰ ਨੀ ਉਹ ਗੱਲ ਵੀ ਡਰ ਕੇ ਤਾਂ ਉਹ ਗੱਲ ਭੱਜੀ ਦਾ।
ਤੂੰ ਸਗੋਂ ਮੈਨੂੰ ਹੌਸਲਾ ਦੇ, ਤੂੰ ਸਗੋਂ ਮੈਨੂੰ ਡਰਾਈ ਜਾਂਦੇ ਆ।
ਪਤਾ ਨੀ ਰਘਬੀਰ, ਤੈਨੂੰ ਪਤਾ ਤਾਂ ਹੈਗਾ ਸ਼ੁਰੂ ਤੋਂ ਡਰਾਕ ਰਿਹਾ ਏ, ਤੇਰੇ ਵਰਗਾ ਥੋੜੀ ਏ। ਚੱਲ ਪੁੱਤ ਛੱਡ ਇਹਨਾਂ ਦੀ ਗੱਲਾਂ, ਦੱਸ ਮੈਨੂੰ ਵੀ ਹੁਣ ਕੀ ਕਰਨਾ ਵਾ।
ਕੋਈ ਨੀ ਮੰਮੀ, ਸੋਚਦਾ ਵਾਂ ਕੀ ਕਰਨਾ ਹੁਣ।
ਸੋਚ ਸੋਚ, ਮੈਨੂੰ ਤਾਂ ਸਮਝ ਨਹੀਂ ਆਉਂਦੀ ਕੀ ਕਰੀਏ, ਜੇ ਪੁਲਿਸ ਆ ਗਈ ਘਰ ਤੇ ਕੀ ਕਰਾਂਗੇ?
ਮਾਸੀ ਜੀ, ਅਸੀਂ ਮੰਨਦੇ ਆ ਕਿ ਸਾਡੀਆਂ ਗਲਤੀਆਂ ਵਾ, ਮੈਂ ਉਹਨਾਂ ਦੇ ਨਾਲ ਖੜੀ ਸੀ ਉਹ ਟਾਈਮ ਤੇ, ਪਰ ਜੋ ਤੁਸੀਂ ਕਹਿੰਦੇ ਨਾ ਮੈਂ ਸਭ ਕੁਝ ਝੋਲੀ ਚ ਪਵਾ ਲਿਆ, ਹੋਰ ਵੀ ਕੁਝ ਬੇਸ਼ੱਕ ਕਹਿ ਲਓ, ਮੈਂ ਤੁਹਾਡੀ ਗੁਨੇਗਾਰ ਆ, ਪਰ ਇੱਕ ਵਾਰੀ ਦੀਦੀ ਤੁਸੀਂ ਸਾਡੇ ਨਾਲ ਪੁਲਿਸ ਲੈ ਕੇ ਚੱਲੋ, ਤੁਹਾਨੂੰ ਸਾਡਾ ਸਾਥ ਦੇਣਾ ਹੀ ਪੈਣਾ।